ਹਾਂਜੀ, ਇਹ ਬੱਚੇ ਦੇ ਲਗਾਤਾਰ ਮੂੰਹ ਤੇ ਰੁਮਾਲ ਪਾਇਆ ਹੈ, ਇਹ ਰੁਮਾਲ ਕਿਉਂ ਪਾਇਆ, ਇਹਦਾ ਕੀ ਕਾਰਨ ਆ?
ਇਹਦਾ ਕਾਰਨ ਇਹ ਹੈ ਵੀ ਜਦੋਂ ਬਾਹਰਲੀ ਹਵਾ ਲੱਗਦੀ ਇਹਨੂੰ, ਆਹ ਵੀ ਝੱਲੀ ਨਹੀਂ ਜਾਂਦੀ ਗੀ।
ਉਦੋਂ ਗੈਸ ਘੱਟ ਜਾਂਦੀ ਹੈ?
ਹਾਂਜੀ, ਉੱਡ ਜਾਂਦੀ ਹੈ ਜੀ ਗੈਸ, ਮੁੜ ਕੇ ਤਾਂ ਬੱਚਾ ਉੱਤੋਂ ਲੈ ਕੇ ਰੱਖਦਾ, ਫਿਰ ਪ੍ਰੋਪਰ ਇਹਨੂੰ ਆਕਸੀਜਨ ਮਿਲਦੀ ਹੈ ਜੀ ਇਹਨੂੰ।
ਘੱਟ ਮਿਲਦੀ ਹੈ।
ਹਾਂਜੀ ਹਾਂਜੀ, ਉੱਡ ਹਾਂਜੀ, ਕੱਪੜੇ ਨਾਲ ਅੰਦਰ ਅੰਦਰ ਰਹਿੰਦੀ ਆ, ਫਿਰ ਸਾਹ ਸਹੀ ਲੈਂਦਾ ਜੀ ਇਹਦੇ ਵਿੱਚ।
ਕੱਪੜੇ ਨਾਲ ਪੂਰੀ ਮਿਲਦੀ ਆ? ਕਰਕੇ ਆਪ ਹੀ ਕੱਪੜਾ ਆਪਾਂ ਦਰਸ਼ਕਾਂ ਨੂੰ ਆਪਣਾ ਦਿਖਾ ਦਈਏ ਵੀਡੀਓ ਨੂੰ ਦੇਖ ਕੇ, ਥੋੜ੍ਹਾ ਜਿਹਾ ਚੱਕ ਲਓ ਮਾੜਾ ਜਿਹਾ, ਮੈਂ ਕੈਮਰਾਮੈਨ ਵੀਰ ਨੂੰ ਕਹਾਂ ਕਿ ਨੇੜੇ ਆ ਕੇ ਵੀਡੀਓ ਬਣਾਉਣ ਦੀ ਖੇਚਲ ਕਰੋ।
ਹਾਂਜੀ, ਆਪ ਕੱਪੜਾ ਲੈ ਕੇ।
ਕਿਵੇਂ ਬੱਚੇ ਦੇ ਲਗਾਤਾਰ ਇਹ ਸਿਲੰਡਰ ਲੱਗਿਆ ਹੋਇਆ ਹੈ, ਲਗਾਤਾਰ ਇੱਕ ਪਲ ਇੱਕ ਮਿੰਟ ਵੀ ਸਿਲੰਡਰ ਤੋਂ ਬਿਨਾਂ, ਇਸ ਆਕਸੀਜਨ ਗੈਸ ਤੋਂ ਬਿਨਾਂ ਬੱਚਾ ਨਹੀਂ ਰਹਿ ਸਕਦਾ। ਸੋ ਕੱਪੜਾ ਵੀ ਚੱਕ ਦਿੰਦੇ ਆ ਤਾਂ ਕਹਿੰਦੀ ਆਕਸੀਜਨ ਗੈਸ ਘੱਟ ਹੋ ਜਾਂਦੀ ਆ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਆ। ਸੋ ਰੱਬ ਦੇ ਪਿਆਰਿਓ, ਸੇਵਾ ਕਰੋ। ਸੋ ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਜੀ?
ਠੀਕ ਹੈ ਭਾਜੀ।
ਠੀਕ ਹੈ ਜੀ। ਕੀ ਨਾਂ ਆਪਣਾ ਜੀ?
ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ।
ਹਾਂਜੀ।
ਸੋ ਕੀ ਗੱਲ ਬਣ ਗਈ ਜੀ ਬੇਟੇ ਨੂੰ?
ਬੇਟੇ ਨੂੰ ਜੀ ਬੁਖਾਰ ਚੜ੍ਹਦਾ ਸੀ, ਖੰਘ ਸੀਗੀ ਅਤੇ TB ਦੀ ਸ਼ਿਕਾਇਤ ਹੋ ਗਈ ਅਤੇ ਬਿਮਾਰ ਹੋ ਗਿਆ ਬੱਚਾ ਜੀ। TB ਦੀ ਸ਼ਿਕਾਇਤ ਆ ਗਈ ਥੋੜ੍ਹੀ ਜਿਹੀ।
ਅੱਛਾ ਜੀ। ਇਹ ਕਿੰਨੇ ਕਿੰਨੇ ਮਹੀਨੇ ਤੋਂ ਬਿਮਾਰ ਆ?
4 ਮਹੀਨੇ ਹੋ ਗਏ ਜੀ ਇਹਨੂੰ।
4 ਮਹੀਨੇ?
ਹਾਂਜੀ।
4 ਮਹੀਨੇ ਲਗਾਤਾਰ ਬਿਮਾਰ ਆ?
ਬਿਮਾਰ ਹੀ ਹੈ ਜੀ ਬੱਚਾ।
ਅੱਛਾ ਜੀ, ਤੇ ਕਿੱਥੇ ਕਿੱਥੇ ਲੈ ਗਏ ਉਹਨੂੰ 4 ਮਹੀਨੇ 'ਚ?
4 ਮਹੀਨਿਆਂ 'ਚ ਕਿਤੇ ਆਸੇ ਪਾਸੇ ਪਿੰਡਾਂ ਦੇ ਵਿੱਚ ਵੀ, ਪਿੰਡ 'ਚ ਵੀ ਵਿਖਾਇਆ, ਬੁਖਾਰ ਕਹਿੰਦੇ ਬੁਖਾਰ ਟਾਈਫਾਇਡ, ਅਸੀਂ ਲੋਕਲ ਦਵਾਈ ਲੈਂਦੇ ਰਹੇ, ਹੌਲੀ ਹੌਲੀ ਕੰਮ ਬੱਚੇ ਦਾ ਵੱਧ ਗਿਆ। ਫਿਰ ਸਿੱਧੂ ਮੋਗੇ ਦੇ ਵਿਖਾਇਆ, ਉਹ ਕਹਿੰਦਾ ਵੀ ਬੱਚੇ ਨੂੰ TB। ਉਹ ਤੋਂ ਬਾਅਦ ਬਠਿੰਡੇ ਚਲੇ ਗਏ, ਬਠਿੰਡੇ 2.5 ਮਹੀਨੇ ਰਹੇ ਹਾਂ ਜੀ ਅਸੀਂ ਉੱਥੇ। ਉਹ ਤੋਂ ਬਾਅਦ ਉਹ ਕਹਿੰਦੇ, ਮੈਡਮ ਕਹਿੰਦੀ ਲੈ ਜਾਓ ਘਰੇ ਤੁਸੀਂ।
2.5 ਮਹੀਨਿਆਂ ਦੇ ਵਿੱਚ ਕਿੰਨਾ ਖਰਚਾ ਆ ਗਿਆ?
ਖਰਚਾ ਜੀ ਬਹੁਤ ਹੈਗਾ, ਕੋਈ 95,000 ਰੁਪਈਆ ਆ ਗਿਆ ਜੀ ਖਰਚਾ।
ਲੱਖ ਦੇ ਨੇੜੇ ਆ ਗਿਆ।
ਹਾਂਜੀ ਹਾਂਜੀ, ਲੱਖ ਰੁਪਈਆ ਲੱਗ ਗਿਆ ਜੀ।
ਤੇ ਤੁਹਾਡਾ ਕੀ ਕਾਰੋਬਾਰ ਆ, ਕੀ ਕਰਦੇ ਹੋ ਕੰਮ?
ਮੈਂ ਜੀ ਜ਼ਿਮੀਂਦਾਰਾਂ ਲੱਗਾ ਜੀ, ਸੀਰੀ ਨਾਲ ਪੱਠੇ ਪੁੱਠੇ ਪਾਉਂਦਾ ਜੀ ਉਹਨਾਂ ਦੇ।
ਕਿੰਨੇ ਕਿੰਨੇ ਪੈਸੇ ਮਿਲ ਜਾਂਦੇ ਉਧਰੋਂ?
ਉਦੋਂ 10,000 ਰੁਪਈਆ ਮਿਲਦਾ ਜੀ ਮੈਨੂੰ।
ਉਹਦੇ ਨਾਲ ਘਰ ਦਾ ਗੁਜ਼ਾਰਾ ਵੀ ਚਲਾਉਣਾ ਪੈਂਦਾ ਤੇ 10,000 ਦੇ ਨਾਲ ਆਪਣਾ ਇਹਦਾ ਇਲਾਜ ਵੀ ਕਰਾਉਣਾ ਪੈਂਦਾ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਦੇਖ ਰਹੇ ਹੋ ਸਿਲੰਡਰ ਲੱਗਾ ਹੋਇਆ ਵਾ, ਇਹ ਕਿੰਨੀ ਦੇਰ ਤੋਂ ਇਹ ਸਿਲੰਡਰ ਲੱਗ ਰਹੇ ਆ? ਕੀ ਹਸਪੀਟਲ ਦੇ ਵਿੱਚ ਵੀ ਇੱਦਾਂ ਸਿਲੰਡਰ ਲੱਗੇ ਹੋਏ ਸੀ, ਆਕਸੀਜਨ ਚੱਲਦੀ ਸੀ ਲਗਾਤਾਰ?
ਹਾਂਜੀ, ਉੱਥੇ 2.5 ਮਹੀਨੇ ਲਗਾਤਾਰ ਚੱਲੀ ਹੈ ਜੀ ਆਕਸੀਜਨ ਦੀ।
2.5 ਮਹੀਨੇ?
ਹਾਂਜੀ।
ਆਕਸੀਜਨ ਲੱਗਦੀ ਰਹੀ।
ਹਾਂਜੀ ਹਾਂਜੀ। ਅਤੇ ਹੁਣ ਉਹ ਕਹਿੰਦੇ, ਮੈਡਮ ਕਹਿੰਦੀ ਵੀ ਘਰੇ ਵੀ ਆਕਸੀਜਨ ਦਾ ਪ੍ਰਬੰਧ ਤੁਸੀਂ ਰੱਖਣਾ ਇਹਦੇ ਵਾਸਤੇ, ਅਤੇ ਉਹਦੇ ਵਾਸਤੇ ਮੇਰੇ ਕੋਲ ਗੁੰਜਾਇਸ਼ ਖਤਮ ਹੋ ਗਈ ਜੀ ਹੁਣ ਤਾਂ।
ਨਹੀਂ, ਮਤਲਬ ਉਹਨਾਂ ਨੇ ਤੁਹਾਨੂੰ ਕਿਹਾ ਕਿ ਤੁਸੀਂ ਆਪ ਕਿਹਾ ਵੀ ਮੈਂ ਚਲੋ ਘਰੇ ਲੈ ਜਾਣਾ, ਉੱਥੇ ਖਰਚਾ ਬਹੁਤ ਪੈਂਦਾ ਪਿਆ ਸੀ?
ਨਹੀਂ ਨਹੀਂ, ਉਹਨਾਂ ਨੇ ਕਿਹਾ ਸੀਗਾ ਜੀ, ਉਹ ਕਹਿੰਦੇ ਘਰੇ ਆਕਸੀਜਨ ਦਾ ਪ੍ਰਬੰਧ ਰੱਖਣਾ ਤੁਸੀਂ ਆਪਦੇ ਆਪ, ਅਤੇ ਉਹਨਾਂ ਨੇ ਕਿਹਾ ਸੀ ਵੀ ਸਾਡੇ ਵੱਲੋਂ ਹੁਣ ਇਹ ਕੰਮ ਓਕੇ ਆ ਜੀ, ਅਤੇ ਪਰ ਹਜੇ ਗੱਲ ਬਣਦੀ ਨਹੀਂ ਪਈ ਹੈ ਜੀ।
ਤੇ ਇਹ ਹੁਣ ਮੈਂ ਕੈਮਰਾਮੈਨ ਵੀਰ ਨੂੰ ਕਹਾਂ ਥੋੜ੍ਹਾ ਜਿਹਾ ਅੱਗੇ ਹੋ ਕੇ ਦਿਖਾ ਸਕਦੇ ਹੋ ਕਿ ਇਹਦੀ ਏਜ ਬੱਚੇ ਦੀ ਕਿੰਨੀ ਆ? ਇਹਦੇ ਬੱਚੇ ਦਾ ਨਾਂ ਕੀ ਸੀ?
ਸੁਨੀਲ ਸਿੰਘ ਨਾਂ ਜੀ ਇਹਦਾ।
ਸੁਨੀਲ ਸਿੰਘ।
ਹਾਂਜੀ। ਹਾਂਜੀ।
ਔਰ ਕਿੰਨੀ ਉਮਰ ਇਹਦੀ?
16 ਸਾਲ ਆ ਜੀ।
16।
16, ਹਾਂਜੀ।
ਕੀ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਆਪਣੀ ਜਿਹੜੀ ਵੀਡੀਓ ਦੇਖ ਰਹੇ ਆ ਲੋਕ, ਕੀ ਤੁਸੀਂ ਮੰਗ ਕਰਦੇ ਹੋ?
ਮੰਗ ਇਹ ਹੈ ਜੀ ਵੀ ਸਾਡੀ ਮਦਦ ਕੀਤੀ ਜਾਵੇ ਜੀ, ਵੀ ਸਾਡੇ ਕੋਲ ਇੰਨੀ ਹੁਣ ਗੁੰਜਾਇਸ਼ ਹੈ ਨਹੀਂ ਪੋਜੀਸ਼ਨ ਦੀ, ਵੀ ਬੱਚੇ ਦਾ ਇਲਾਜ ਬਦਲੇ ਥੋੜ੍ਹੀ ਬਹੁਤੇ ਪੈਸੇ ਹੈਲਪ ਹੋ ਸਕੇ ਜੀ ਭੈਣ ਭਰਾਵਾਂ ਨੇ, ਇਹੀ ਬੇਨਤੀ ਸਾਡੀ।
ਇਹ ਹੁਣ ਤੁਸੀਂ ਸਿਲੰਡਰ ਖੁਦ ਲਾ ਰਹੇ ਹੋ, 2.5 ਮਹੀਨੇ ਲਗਾਤਾਰ ਹਸਪੀਟਲ ਦੇ ਵਿੱਚ ਲੱਗਦਾ ਰਿਹਾ ਸਿਲੰਡਰ, ਤੇ ਇਹ ਦਿਹਾੜੀ ਦੇ ਵਿੱਚ ਕਿੰਨੇ ਸਿਲੰਡਰ ਲੱਗ ਜਾਂਦੇ? ਇਹ ਸਿਲੰਡਰ ਆਉਂਦਾ ਕਿੰਨੇ ਦਾ?
ਇਹ 550 ਰੁਪਈਆ ਦਿਨ ਦਾ ਜੀ ਅਤੇ 550 ਰੁਪਈਆ ਰਾਤ ਦਾ, ਵੀ 1100 ਰੁਪਈਆ ਲੱਗ ਜਾਂਦਾ ਜੀ ਸਾਡਾ ਰੋਜ਼ ਦਾ ਜੀ।
ਰੋਜ਼ ਦਾ? ਤੇ ਦਵਾਈ ਵੀ ਚੱਲ ਰਹੀ ਹੈ?
ਦਵਾਈ ਵੀ ਚੱਲਦੀ ਹੈ ਜੀ, ਮੈਡੀਸਨ ਚੱਲਦੀ ਹੈ ਜੀ।
ਉਹ ਮਤਲਬ ਕਿ ਉਸੇ ਹਸਪੀਟਲ ਲੈ ਕੇ ਜਾਂਦੀ ਹੈ?
ਉਸੇ ਹੋਸਪਿਟਲ 'ਚ ਲੈ ਕੇ ਆਂਦੀ ਹੈ ਜੀ, ਅਤੇ ਹੁਣ ਉਹਨਾਂ ਨੇ ਸੱਦਿਆ ਸੀ 3 ਤਰੀਕ ਨੂੰ ਵੀ ਲੈ ਕੇ ਆਉਣਾ ਮੁੰਡੇ ਨੂੰ ਜਿਵੇਂ ਨਾ ਕਿਵੇਂ ਇੱਥੇ ਸਾਡੇ ਕੋਲੇ। ਉਹਦੇ ਵਾਸਤੇ ਗੁੰਜਾਇਸ਼ ਵਾਸਤੇ ਪੈਸੇ ਨਹੀਂ ਹੈਗੇ ਹੁਣ ਸਾਡੇ ਕੋਲੇ ਜੀ। ਜ਼ਰੂਰ।
ਮਤਲਬ ਦੁਬਾਰਾ ਦਿਖਾਉਣ ਵਾਸਤੇ ਹਸਪੀਟਲ ਬਿਲਕੁਲ ਪੈਸਾ ਨਹੀਂ ਰਿਹਾ ਜਿਆ?
ਨਹੀਂ ਰਿਹਾ ਜੀ।
ਤੇ ਘਰ ਦੇ ਵਿੱਚ ਕੌਣ ਆ, ਕਿੰਨੇ ਜੀ ਰਹਿੰਦੇ ਰਹੇ ਤੁਹਾਡੇ?
ਘਰ ਦੇ ਵਿੱਚ ਜੀ ਮੈਂ ਅਤੇ ਮੇਰਾ ਡੈਡੀ ਅਤੇ ਦੋ ਬੱਚੇ ਹੈ ਜੀ।
ਦੋ ਬੱਚੇ, ਕੁੜੀ ਤਾਂ ਵਿਆਹੀ ਹੋਈ ਆ ਨਾ? ਤੇ ਬਸ ਇਹੀ ਮੁੰਡਾ ਹੀ ਆ ਬਸ।
ਕੁੜੀ ਵਿਆਹੀ ਦਾ। ਹਾਂ, ਮੁੰਡਾ।
ਤੁਸੀਂ ਇਕੱਲੇ ਦੇਖ ਰੇਖ ਕਰ ਰਹੇ ਹੋ ਇਹਦੀ ਵੱਲੇ?
ਹਾਂਜੀ, ਪਹਿਲਾਂ ਦੇਖਭਾਲ ਕਰ।
ਇਕੱਲਾ ਦੇਖ ਰੇਖ ਕਰ ਰਹੇ ਹੋ ਇਕੱਲਾ।
ਹਾਂਜੀ ਹਾਂਜੀ।
ਹੁਣ ਤੁਸੀਂ ਕਿਹ ਤੋਂ ਪੈਸੇ ਮੰਗਣ ਜਾਓ? ਨਾ ਤੁਸੀਂ ਬਿਲਕੁਲ ਬਾਹਰ ਜਾ ਸਕਦੇ ਇਹਨੂੰ ਛੱਡ ਕੇ, ਤੇ ਨਾ ਕਮਾਈ ਕਰਨ ਜਾ ਸਕਦੇ ਹੋ। ਸੋ ਇੱਕ ਵੀਡੀਓ ਦੇ ਜ਼ਰੀਏ ਸੋ ਬੇਨਤੀ ਕਰ ਰਹੇ ਹਾਂ ਕਿ ਇਹ ਵੀਰ ਬਿਲਕੁਲ ਹੀ ਇਸ ਘਰ ਦੇ ਵਿੱਚ, ਇਸ ਪਰਿਵਾਰ ਦੇ ਵਿੱਚ ਇਹ ਔਰ ਇਹਨਾਂ ਦੇ ਪਾਪਾ ਜੋ ਕਿ ਇਹ ਜ਼ਿਮੀਂਦਾਰਾਂ ਦੇ ਘਰ ਦੇ ਵਿੱਚ ਉਹ ਵੀ ਸੀਰ ਲੱਗੇ ਹੋਏ ਨੇ, ਇਹ ਵੀ ਵੀਰ ਇਹੀ ਕੰਮ ਕਰਦਾ। ਸੋ ਇਸ ਬੱਚੇ ਦੇ ਇਲਾਜ ਵਾਸਤੇ ਆਪਣੇ ਰਿਸ਼ਤੇਦਾਰਾਂ ਕੋਲ, ਭੈਣ ਭਰਾਵਾਂ ਦੇ ਕੋਲ ਜਾਂ ਕਿਸੇ ਵੀ ਪਿੰਡ ਦੇ ਵਿੱਚ ਜਾ ਕੇ ਉਧਾਰੇ ਜਾਂ ਕਿਸੇ ਤਰ੍ਹਾਂ 4 ਮਹੀਨਿਆਂ ਤੋਂ ਲਗਾਤਾਰ ਮੰਗ ਤੰਗ ਕੇ ਉਧਾਰੇ ਫੜ ਫੜ ਕੇ ਇਹਨਾਂ ਵੀਰਾਂ ਨੇ ਪੈਸੇ ਇਲਾਜ ਵਾਸਤੇ ਲਾਏ ਹੋਏ ਆ। ਸੋ ਅੱਗੇ ਹੁਣ ਜਾਣ ਤੋਂ ਅਸਮਰੱਥ ਆ, ਬਿਲਕੁਲ ਇਸ ਬੱਚੇ ਦੇ ਕੋਲ ਰਹਿਣਾ ਪੈ ਰਿਹਾ। ਸੋ ਇੱਕ ਵੀਡੀਓ ਦੇ ਰਾਹੀਂ ਇੱਕ ਸੁਨੇਹਾ ਹੈ, ਸੋ ਸਾਡੇ ਚੈਨਲ ਵੱਲੋਂ ਵੀ ਇੱਕ ਪਰਿਵਾਰ ਦੀ ਮਦਦ ਵਾਸਤੇ, ਇੱਕ ਲੋੜਵੰਦ ਪਰਿਵਾਰ ਦੀ ਮਦਦ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਇਹਨਾਂ ਦੀ ਆਵਾਜ਼ ਜਨ ਜਨ ਤੱਕ ਔਰ ਜਿੱਥੇ ਵੀ ਸਮਾਜ ਸੇਵੀ ਔਰ ਇਨਸਾਨੀਅਤ ਦਾ ਦਰਦ ਰੱਖਣ ਵਾਲਿਆਂ ਨੂੰ ਇੱਕ ਅਨਾਉਂਸ ਬੇਨਤੀ ਕੀਤੀ ਜਾ ਰਹੀ ਆ ਕਿ ਪਰਿਵਾਰ ਬਹੁਤ ਜ਼ਿਆਦਾ ਅਸਮਰੱਥ ਆ ਇਲਾਜ ਕਰਾਉਣ ਤੋਂ, ਇਸ ਪਰਿਵਾਰ ਦੀ ਸੇਵਾ ਕੀਤੀ ਜਾਵੇ। ਅਸੀਂ ਇਸ ਵੀਡੀਓ ਦੇ ਵਿੱਚ ਇਸ ਪਰਿਵਾਰ ਦਾ ਅਕਾਊਂਟ ਨੰਬਰ ਪਾ ਦੇਵਾਂਗੇ। ਸੋ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਸ਼ੇਅਰ ਕਰੋ। ਜੇ ਖੁਦ ਸੇਵਾ ਨਹੀਂ ਕਰ ਸਕਦੇ, ਖੁਦ ਹੈਲਪ ਮਦਦ ਨਹੀਂ ਕੁਝ ਪੈਸਿਆਂ ਦੀ ਤੁਸੀਂ ਨਹੀਂ ਕਰ ਸਕਦੇ, ਤਾਂ ਜਦੋਂ ਸ਼ੇਅਰ ਕਰਨ ਦੇ ਨਾਲ ਤੁਹਾਡੇ ਨਾਲ ਜਿੰਨੇ ਸੰਪਰਕ ਦੇ ਵਿੱਚ ਤੁਹਾਡੇ ਆਪਣੇ ਹੈਗੇ ਆ ਪਿਆਰੇ ਦੋਸਤ ਮਿੱਤਰ ਹੈਗੇ ਆ, ਉਹਨਾਂ ਦੇ ਵਿੱਚੋਂ ਸ਼ਾਇਦ 1000 ਦੇ ਵਿੱਚੋਂ ਕਿਸੇ ਦੇ ਮਨ ਨੂੰ ਲੱਗੇ ਔਰ ਇਸ ਪਰਿਵਾਰ ਦੇ ਵਿੱਚ ਉਹ ਸੇਵਾ ਕਰ ਦੇਣ। ਅਸੀਂ ਇਹਦਾ ਐਡਰੈਸ ਦੱਸ ਦਿੰਦੇ ਹਾਂ, ਪਿੰਡ ਕੈਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦਾ ਇਹ ਕੇਸ ਹੈ। ਪਿੰਡ ਕੈਲਾ, ਧਰਮਕੋਟ, ਜ਼ਿਲ੍ਹਾ ਮੋਗਾ ਦਾ ਇਹ ਕੇਸ ਹੈ। ਇਸ ਪਰਿਵਾਰ ਦਾ ਅਕਾਊਂਟ ਨੰਬਰ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ। ਸੋ ਬੇਨਤੀ ਆ, ਹੋਰ ਕੁਝ ਕਹਿਣਾ ਚਾਹੁੰਦੇ ਹੋ, ਮਤਲਬ ਕਿ ਤੁਹਾਡੇ ਮਨ ਦੇ ਵਿੱਚ ਹੋਵੇ ਆਪਣੇ ਸਰੋਤਿਆਂ ਨੂੰ, ਕਿੰਨੀ ਕੁ ਸੇਵਾ ਤੁਹਾਨੂੰ ਅੱਜ ਤੱਕ ਪਹਿਲਾਂ ਮਿਲੀ ਆ ਕੁਝ ਨਾ ਕੁਝ ਇਹਨਾਂ ਇਲਾਜ ਵਾਸਤੇ ਜਾਂ ਕੋਲੇ ਹੀ ਕੀਤੀ ਹੋਈ ਆ?
ਨਹੀਂ ਜੀ ਨਹੀਂ, ਕੋਲੋਂ ਹੀ ਕੀਤੀ ਹੈ ਜੀ। ਕੁਛ ਭੈਣ ਭਰਾਵਾਂ ਨੇ, ਕੁਛ ਜਿੱਥੇ ਮੈਂ ਕੰਮ ਕਰਦਾ ਸੀ ਉਹਨਾਂ ਥੋੜ੍ਹੀ ਬਹੁਤੀ ਹੈਲਪ ਕੀਤੀ ਹੈ ਜੀ।
ਹੈਲਪ ਕੀਤੀ ਆ ਜਾਂ ਉਹਨਾਂ ਤੋਂ ਨਗਦ ਹੋਰ ਉਧਾਰੇ ਫੜੇ ਆ?
ਨਹੀਂ, ਨਗਦ ਤੇ ਫੜੇ ਆ ਜੀ ਉਹਨਾਂ ਨੇ ਮੇਰੇ, ਹਾਂ ਉਧਾਰੇ ਫੜੇ ਆ ਜੀ, ਉਹ ਘਟਾਉਣੇ ਪੈਣੇ ਆ ਜੀ ਮੈਨੂੰ, ਕਿਉਂਕਿ ਮੈਂ ਰਲਿਆ ਜੀ, ਫਿਰ ਉਹ ਤਾਂ ਕੋਲ ਨੇ ਘੱਟ ਹੀ ਲੈਣੇ ਆ ਜੀ ਮੇਰੇ ਤਾਂ।
ਉਧਾਰੇ ਫੜੇ ਆ, ਉਹ ਕਟਾਉਣੇ ਪੈਣੇ ਆਉਣ ਵਾਲੇ ਸਮੇਂ ਦੇ ਵਿੱਚ। ਨਹੀਂ, ਕੀ ਤੁਹਾਨੂੰ ਡਾਕਟਰਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਇਲਾਜ ਤੁਸੀਂ ਇਹਦਾ ਸਿਲੰਡਰ ਲਾ ਕੇ ਕਰਦੇ ਰਹੋਗੇ? ਕਿੰਨੀ ਦੇਰ ਚੱਲੂਗਾ ਇਹ ਸਿਲੰਡਰ ਵਾਲਾ ਕੰਮ?
ਡਾਕਟਰਾਂ ਨੇ ਕਿਹਾ ਜੀ ਵੀ ਇੱਕ ਮਹੀਨਾ ਲਗਾਤਾਰ ਵੀ ਡੇ ਨਾਈਟ ਦੀ, ਰਾਤ ਨੂੰ ਵੀ ਅਤੇ ਦਿਨੇ ਵੀ ਆਕਸੀਜਨ ਲਾ ਕੇ ਰੱਖਣੀ ਹੈ ਜੀ ਅਤੇ ਪਿੱਛੇ ਨਹੀਂ ਹਟਾਉਣੀ ਗੀ, ਵੀ ਉਵੇਂ ਬੱਚਾ ਠੀਕ ਹੋ ਜਾਊਗਾ ਜੀ, ਉਹਨਾਂ ਨੇ ਦੱਸਿਆ ਜੀ।
ਤੇ ਬੱਚਾ ਬਿਲਕੁਲ ਹੀ ਸੁੱਕ ਚੁੱਕਾ, ਬਹੁਤ ਜ਼ਿਆਦਾ ਕਮਜ਼ੋਰੀ ਇਸ ਦੇ ਵਿੱਚ ਆ ਚੁੱਕੀ ਆ। ਲਗਾਤਾਰ 4 ਮਹੀਨਿਆਂ ਤੋਂ ਦੱਸ ਰਿਹਾ ਪਰਿਵਾਰ ਬਿਮਾਰ ਆ। ਸੋ ਇੱਕ ਗੁਹਾਰ ਆ, ਬੇਨਤੀ ਆ ਪਰਿਵਾਰ ਦੀ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਸ਼ੇਅਰ ਕਰਨ ਦੇ ਨਾਲ ਜ਼ਰੂਰ ਕੋਈ ਨਾ ਕੋਈ ਇਸ ਪਰਿਵਾਰ ਦੀ ਮਦਦ ਕਰਨ ਵਾਲਾ ਅੱਗੇ ਆਵੇਗਾ। ਅਕਾਊਂਟ ਨੰਬਰ ਪਾਵਾਂਗੇ, ਐਡਰੈਸ ਪਾਵਾਂਗੇ। ਇਸ ਪਰਿਵਾਰ ਦੀ ਘਰ ਦੇ ਵਿੱਚ ਆ ਕੇ ਤੁਸੀਂ ਸੇਵਾ ਕਰ ਸਕਦੇ ਹੋ। ਅਕਾਊਂਟ ਦੇਵਾਂਗੇ, ਅਕਾਊਂਟ ਦੇ ਵਿੱਚ ਵੀ ਤੁਸੀਂ ਇਹਨਾਂ ਦੇ ਮਾਇਆ ਕਰਕੇ ਸੇਵਾ ਕਰ ਸਕਦੇ ਹੋ। ਹੋਰ ਇਸ ਤੋਂ ਇਲਾਵਾ ਕੁਝ ਮਨ ਦੇ ਵਿੱਚ ਹੋਵੇ, ਕੁਝ ਕਹਿਣਾ ਚਾਹੁੰਦੇ ਹੋ?
ਬਸ ਇਹੀ ਹੈ ਜੀ ਬੇਨਤੀ ਸਾਡੀ ਤਾਂ ਬਸ ਵੀ ਬੱਚੇ ਦੀ ਹੈਲਪ ਵਾਸਤੇ ਬਹੁਤ ਧੰਨਵਾਦ ਹੋਊਗਾ ਜੀ ਵੀ ਮੇਰੇ ਬੱਚਾ ਮੰਜੇ ਤੋਂ ਉੱਠ ਖੜ੍ਹੇ ਜੀ ਬਸ।
ਸੋ ਬੇਨਤੀ ਆ, ਵਾਰ-ਵਾਰ ਬੇਨਤੀ ਆ, ਬਹੁਤ ਦੁਖੀ, ਬਹੁਤ ਦੁਖੀ ਮਨ ਹਿਰਦੇ ਦੇ ਨਾਲ ਪਰਿਵਾਰ ਉਹਨਾਂ ਦਾ ਪਿਤਾ ਬੇਨਤੀ ਕਰ ਰਿਹਾ ਹੈ, ਜੋ ਕਿ ਇਹਨਾਂ ਦੀ ਮਾਂ ਨਹੀਂ ਹੈ, ਉਹਨਾਂ ਦੀ ਡੈਥ ਹੋ ਚੁੱਕੀ ਸੀ ਪਹਿਲਾਂ ਇਸ ਬੱਚੇ ਦੇ ਮਾਂ ਦੀ। ਸੋ ਇਕੱਲਾ ਪਿਓ ਹੈ, ਕਮਾਈ ਦਾ ਸਾਧਨ ਕਮਾਉਣ ਵਾਲਾ ਵੀ ਇਹੀ ਆ ਔਰ ਬੱਚੇ ਦੀ ਦੇਖ ਰੇਖ ਕਰ ਰਿਹਾ ਔਰ ਹੁਣ ਇਨਸਾਨੀਅਤ ਨੂੰ ਮੁੱਖ ਰੱਖਣ ਵਾਲਿਆਂ ਨੂੰ ਬੇਨਤੀ ਵੀ ਕਰ ਰਿਹਾ। ਆਸ ਕਰਦੇ ਹਾਂ ਕਿ ਦਰਦ ਰੱਖਣ ਵਾਲੇ ਇਨਸਾਨੀਅਤ ਦਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰਿਵਾਰ ਦੀ ਬਾਂਹ ਫੜਨਗੇ, ਕਿਉਂਕਿ ਰੋਜ਼ ਘਰ ਦੇ ਵਿੱਚ ਬੈਠਾ ਹੋਇਆ ਜਿਹਨੂੰ ਕੋਈ ਵੀ ਇਨਕਮ, ਜ਼ਮੀਨ, ਜਾਇਦਾਦ, ਨੌਕਰੀ, ਕਿਸੇ ਵੀ ਪਾਸੋਂ ਪੈਸੇ ਆਉਣ ਦੀ ਕੋਈ ਝਾਕ ਨਹੀਂ, ਲੇਕਿਨ ਲਗਾਤਾਰ ਇੱਕ ਇੱਕ ਮਿੰਟ, ਇੱਕ ਇੱਕ ਪਲ ਇਹਦੇ ਬੱਚਾ ਜਿਹੜਾ ਸਾਹ ਲੈ ਰਿਹਾ ਹੈ। ਜਿਸ ਤਰ੍ਹਾਂ ਪਾਵਨ ਬਾਣੀ ਦੇ ਬਚਨ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਵਨ, ਹਵਾ ਔਰ ਪਾਣੀ ਕਿੰਨਾ ਜ਼ਰੂਰੀ ਆ। ਕੁਦਰਤੀ ਤੌਰ 'ਤੇ ਅਸੀਂ ਉਹਦਾ ਲਾਹਾ ਲੈ ਰਹੇ ਹਾਂ, ਲੇਕਿਨ ਜਦੋਂ ਕੋਈ ਅਚਨਚੇਤ ਬਿਮਾਰੀ ਆ ਕੇ ਲਵੇ ਸਾਨੂੰ, ਤਾਂ ਸਾਨੂੰ ਆਕਸੀਜਨ ਦੀ ਲੋੜ ਪੈਂਦੀ ਆ, ਸਿਲੰਡਰ ਲਾਉਣੇ ਪੈਂਦੇ ਆ। ਪਿਛਲੇ ਸਮੇਂ ਦੇ ਵਿੱਚ ਜਦੋਂ ਕਰੋਨਾ ਦਾ ਦੌਰ ਚੱਲਿਆ ਸੀ ਤਾਂ ਉਦੋਂ ਵੀ ਬਹੁਤ ਜ਼ਿਆਦਾ ਸਿਲੰਡਰ ਮਰੀਜ਼ਾਂ ਨੂੰ ਲੱਗਿਆ ਕਰਦੇ ਸੀ। ਸੋ ਤੁਸੀਂ ਦੇਖ ਰਹੇ ਹੋ ਕਿ ਇੱਕ ਮਰੀਜ਼ ਨੂੰ, ਇਸ ਵੀਰ ਨੂੰ ਸਿਲੰਡਰ ਲੱਗਾ ਹੋਇਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਲਗਾਤਾਰ ਇੱਕ ਮਿੰਟ, ਇੱਕ ਪਲ ਵੀ ਇਸ ਸਿਲੰਡਰ ਨੂੰ ਨਹੀਂ ਲਾਹੁਣਾ, ਲਗਾਤਾਰ ਸਿਲੰਡਰ ਚੱਲਣਾ ਹੈ। ਇਹ ਸਿਲੰਡਰ ਕਿੰਨੇ ਘੰਟੇ ਚੱਲ ਜਾਂਦਾ ਜੀ?
12-13 ਘੰਟੇ ਕੱਢਦਾ ਜੀ। ਰਾਤ ਨੂੰ ਸ਼ਿਫਟ ਕਰਨਾ ਹੁੰਦਾ ਜੀ, ਫਿਰ ਭਰ ਕੇ ਦੂਜਾ ਲਾਉਣਾ ਹੁੰਦਾ ਜੀ, ਖਾਲੀ ਇੱਕ ਸਾਈਡ 'ਤੇ ਕਰ।
ਇਹ ਫਿਰ ਤੁਸੀਂ ਐਡਵਾਂਸ ਲਿਆ ਕੇ ਰੱਖਦੇ ਹੋ ਕੋਈ ਨਾ ਕੋਈ?
ਹਾਂਜੀ, ਇਹ ਫਿਰ ਭਰਾ ਕੇ ਲਿਆਈਦਾ ਸ਼ਹਿਰੋਂ ਮੁੱਲ ਜੀ, 1100 ਰੁਪਈਆ ਲੱਗ ਜਾਂਦਾ ਦੋ ਸਿਲੰਡਰਾਂ ਦਾ ਜੀ।
ਰੋਜ਼ ਇੱਕ ਇੱਕ ਪਲ ਜਿਸ ਤਰ੍ਹਾਂ ਕੁਦਰਤ ਦਾ ਨਜ਼ਾਰਾ, ਕੁਦਰਤ ਦੀ ਹਵਾ ਦਾ ਬੇਸ਼ੁਮਾਰ ਕੀਮਤੀ ਹਵਾ ਹਰ ਇੱਕ ਇਨਸਾਨ, ਲੱਖਾਂ ਕਰੋੜਾਂ ਜੀਵ ਜੰਤੂ ਫਰੀ ਦੇ ਵਿੱਚ ਲੈ ਰਿਹਾ, ਲੇਕਿਨ ਇਸ ਬੱਚੇ ਨੂੰ ਜਿਉਂਦੇ ਰੱਖਣ ਵਾਸਤੇ ਇਹ ਹਰ ਸਵਾਸ ਆ ਜਿਹੜਾ ਇਹਦਾ, ਇਹ ਹਵਾ ਜਿਹੜੀ ਲੈ ਰਿਹਾ ਹੈ, ਇਹ ਮੁੱਲ ਦੀ ਆ। ਸੋ ਡਾਕਟਰਾਂ ਨੇ ਕਿਹਾ ਕਿ ਇੱਕ ਮਹੀਨਾ ਲਗਾਤਾਰ ਇਹਨੂੰ ਇਹ ਸਿਲੰਡਰ ਆਕਸੀਜਨ ਗੈਸ ਲਾ ਕੇ ਰੱਖੋ, ਸੋ ਬੱਚਾ ਤੁਹਾਡਾ ਬਚ ਜਾਵੇਗਾ। ਸੋ ਦੇਖਦੇ ਹਾਂ ਕਿੰਨੇ ਕੁ ਰਹਿਮ ਦਿਲ ਵਾਲੇ ਇਸ ਬੱਚੇ ਨੂੰ ਆਕਸੀਜਨ ਦੇਣ ਵਾਸਤੇ ਔਰ ਸਿਲੰਡਰ ਇਸ ਪਰਿਵਾਰ ਨੂੰ ਮੁਹੱਈਆ ਕਰਾਉਣ ਦੇ ਵਿੱਚ, ਇਲਾਜ ਕਰਾਉਣ ਦੇ ਵਿੱਚ ਕਿੰਨੇ ਕੁ ਵੀਰ ਵੀਡੀਓ ਨੂੰ ਦੇਖਦੇ ਆ, ਸ਼ੇਅਰ ਕਰਦੇ ਆ ਔਰ ਉਹਨਾਂ ਲੋਕਾਂ ਤੱਕ ਪਹੁੰਚਾਉਂਦੇ ਆ ਜਿਹੜੇ ਇਸ ਪਰਿਵਾਰ ਦੀ ਬਾਂਹ ਫੜ ਸਕਣ, ਲੋੜਵੰਦ ਪਰਿਵਾਰ ਦੀ ਮਦਦ ਕਰ ਸਕਣ। ਤੁਸੀਂ ਦੇਖ ਰਹੇ ਹੋ PSK TV ਤੇ ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।